ਹਾਂਜੀ ਗਾਇਸ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਹਾਂਜੀ ਗਾਇਸ, ਆਪਾਂ ਚੱਲੇ ਹੈਗੇ ਆ ਬਾਬੇ ਦੇ ਮੱਥਾ ਟੇਕਣ ਤੇ ਜੈਕਟ ਕਿਹੜੀ ਪਾਈਏ? ਆਹ ਪਾਈਏ ਕਿ ਦੂਜੀ ਪਾਈਏ? ਆਹ ਹੀ ਪਾ ਲਈਏ, ਆਹ ਹੀ ਪਾ ਜਾਣੀ ਫਿਰ। ਤੇ ਆਪਾਂ ਹੁਣ ਚੱਲੇ ਹੈਗੇ ਬਾਬੇ ਦੇ ਮੱਥਾ ਟੇਕਣ ਤੇ ਮੈਂ ਕਿਹਾ ਚੱਲ ਮੱਥਾ ਟੇਕ ਆਉਂਦੇ ਹਨਾ। ਟਾਈਮ ਬਾਬੇ ਦੇ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਆ, ਅੱਜ ਆਪਾਂ ਲੇਟ ਹੋ ਗਏ ਆ ਤੇ ਆਪਾਂ ਥੋੜ੍ਹਾ ਜਿਹਾ ਗਏ ਸੀ ਕਿਤੇ, ਪ੍ਰੋਗਰਾਮ ਜਿਹਾ ਸੀ ਤਾਂ ਉੱਧਰ ਨੂੰ ਗਏ ਸੀਗੇ ਤੇ ਆਣ ਕੇ ਥੋੜ੍ਹਾ ਜਿਹਾ ਥੱਕਿਆ ਥੁੱਕਿਆ ਹੈਗਾ, ਲੰਮਾ ਪੈ ਗਿਆ ਤੇ ਹੁਣ ਮੈਂ ਕਿਹਾ ਚੱਲ ਬਾਬੇ ਦੇ ਮੱਥਾ ਟੇਕ ਆਉਂਦੇ ਹਾਂ। ਨੂਰ ਹੋਣੀ ਤਾਂ ਚੱਲ ਗਏ ਮੱਥਾ ਟੇਕਣ, ਆਪਾਂ ਥੋੜ੍ਹਾ ਜਿਹਾ ਲੇਟ ਚੱਲੇ ਆ ਤੇ ਮੰਮੀ ਵੀ ਚੱਲ ਗਈ ਆ। ਮੈਂ ਕਿਹਾ ਚੱਲ ਹਨੇਰਾ ਜ਼ਰੂਰੀ ਕਰਨਾ ਆ, ਟਾਈਮ ਨਾਲ ਮੱਥਾ ਟੇਕ ਆਉਂਦੇ ਹੈ ਨਾ। ਤੇ ਆਪਾਂ ਹੁਣ ਰੈਡੀ ਸ਼ੈਡੀ ਹੋ ਗਏ ਤੇ ਆਪਾਂ ਹੁਣ ਚੱਲੇ ਮੱਥਾ ਟੇਕਣ। ਠੀਕ ਹੈ ਜੀ, ਬਾਕੀ ਤੁਸੀਂ ਜੁੜੇ ਰਹੋ ਸਾਡੀ ਵੀਡੀਓ ਨਾਲ ਬਲੌਗ ਵੇਖਣ ਲਈ। ਠੀਕ ਹੈ ਜੀ, ਆਪਾਂ ਹੁਣ ਚੱਲੇ। ਲੋ ਜੀ, ਘਰੋਂ ਨਿਕਲ ਆਏ ਆਪਾਂ ਬਾਹਰ, ਆਪਾਂ ਹੁਣ ਹੈਗੇ ਚੱਲੇ। ਆਪਾਂ ਗਲੀ 'ਚ ਜਾਂਦੇ ਆ ਤੇ ਇੱਧਰ ਭਾਜੀ ਹੁਣ ਮਕਾਨ ਛੱਤਣ ਦੇ ਆ। ਗਲੀ 'ਚ ਮਿੱਟੀ ਮੁੱਟੀ ਜਿਹੀ ਪਈ ਥੋੜ੍ਹੀ ਜਿਹੀ ਤੇ ਇੱਧਰੋਂ ਵੀ ਕੰਧ ਕੁੰਧ ਚੱਕਣਗੇ, ਇੱਧਰਲੀ ਸਾਈਡ ਤੋਂ ਬੀਮ ਖੜਾ ਕਰਨਗੇ, ਇੱਥੇ ਉੱਥੇ ਦੋ ਤਿੰਨ ਥਾਈਂ ਤੋਂ ਬੀਮ ਖੜਾ ਕਰਨਗੇ, ਗੱਬੇ ਦੋ ਤਿੰਨ ਥਾਂ ਤੋਂ ਬੀਮ ਖੜਾ ਕਰਨਗੇ ਤੇ ਫਿਰ ਥੋੜ੍ਹੇ ਟਾਈਮ ਤੱਕ ਲੈਂਟਰ ਪਾਉਣਗੇ। ਪੈੜ ਪੂੜ ਸਾਰੀ ਹੋ ਗਈ ਆ ਤੇ ਕੰਧਾਂ ਚੱਕ ਦਿੱਤੀਆਂ ਆ ਸਾਈਡ ਦੀਆਂ ਵੀ, ਪਿਛਲੀਆਂ ਰਹਿੰਦੀਆਂ ਥੋੜ੍ਹੀਆਂ ਥੋੜ੍ਹੀਆਂ ਚੱਕਣ ਵਾਲੀਆਂ। ਲਓ ਜੀ, ਬਾਕੀ ਤੁਸੀਂ ਸਾਡੇ ਬਲੌਗ ਨਾਲ ਜੁੜੇ ਰਹੋ ਵੀਡੀਓ ਵੇਖਣ ਲਈ। ਹਾਂਜੀ, ਆਪਾਂ ਹੁਣ ਨਿਕਲ ਆਏ ਹੈਗੇ ਘਰੋਂ ਤੇ ਆਪਾਂ ਹੁਣ ਜਾਂਦੇ ਆ ਰਸਤੇ ਦੇ ਵਿੱਚ। ਲੋ ਜੀ, ਸੰਗਤਾਂ ਆਉਂਦੀਆਂ ਮੱਥਾ ਟੇਕ ਕੇ। ਉਹ ਸੰਗਤਾਂ ਆਉਂਦੀਆਂ ਮੱਥਾ ਟੇਕ ਕੇ ਤੇ ਜਾਣ ਵੀ ਦਈਆਂ ਆ ਤੇ ਆਪਾਂ ਵੀ ਜਾ ਰਹੇ ਹਾਂ।
ਗਿਆਨੀ ਭਾ ਜਾਣਦੇ ਆ। ਅੱਜ ਜੇਠਾ ਵੀਰਵਾਰ ਲੱਗਦਾ ਮੈਨੂੰ। ਆ ਸੰਗਰਾਂਦ ਕਦੋਂ ਲੰਘੀ? ਹਾਂ, ਪਿਛਲੇ ਸਾਂਝਾ ਸੀਗਾ ਤੇ ਆਹ ਵਾਲਾ ਹੁਣ ਜੇਠਾ ਜੇਠਾ ਵੀਰਵਾਰ ਹੀ ਆ ਇਹ ਵਾਲਾ। ਜੇਠਾ ਵੀਰਵਾਰ ਬਾਬੇ ਤਾਂ ਹੀ ਰੱਛ ਜ਼ਿਆਦਾ। ਭਾਈ ਪੱਠੇ ਲੈ ਕੇ ਆਇਆ ਇਸ ਵੇਲੇ, ਆਗ ਲੈ ਕੇ ਆਇਆ। ਅੰਜਨਾ, ਅੰਜਨਾ, ਅੰਜਨਾ। ਲੋ ਜੀ, ਪਹੁੰਚ ਗਏ ਦਰਬਾਰ ਤੇ। ਲੋ ਜੀ, ਜੈ ਬਾਬੇ ਦੀ। ਆਪਾਂ ਪਹੁੰਚ ਗਏ ਦਰਬਾਰ ਦੇ ਅੰਦਰ। ਰੱਛ ਜ਼ਿਆਦਾ ਹੀ ਆ ਅੱਜ, ਜੇਠਾ ਵੀਰਵਾਰ ਇਸ ਕਰਕੇ। ਲੋ ਜੀ, ਹੁਣ ਆਪਾਂ ਮੱਥਾ ਮੁੱਥਾ ਟੇਕ ਲਿਆ ਤੇ ਆਪਾਂ ਹੁਣ ਉੱਧਰ ਦੇਖਦੇ ਆ, ਲੰਗਰ ਲੱਗਾ ਚਾਹ ਦਾ, ਸੇਵਾ ਕਰਦੇ ਨਾਲੇ ਤਾਂ। ਸ਼ਮੂ, ਕਿੱਦਾਂ ਇਹ? ਠੀਕ ਆ? ਚੰਗੀ ਤਰ੍ਹਾਂ ਵਜਾ।
ਤੇਰਾ ਨਾਮ ਕੀ ਆ?
ਨਾਂ ਦੱਸ ਦੇ ਕੀ ਹੈ? ਤੂੰ ਕਹ ਮੇਰਾ ਨਾਂ ਹੈਗਾ ਸ਼ੰਮੂ।
ਕਹਿ ਪਹਿਲਾਂ।
ਸੰਮੂ, ਮੇਰਾ ਨਾਂ ਸ਼ੰਮੂ ਆ। ਲੋ ਜੀ, ਚਾਹ ਦਾ ਲੰਗਰ ਚੱਲ ਰਿਹਾ ਹੈ ਤੇ ਸੰਗਤਾਂ ਛਕਣ ਦੀਆਂ ਆ ਤੁਹਾਡੇ ਸਾਹਮਣੇ।
ਉਹ ਕਿੱਥੇ ਗਿਆ ਰੋਹਿਤ? ਹੈਂ?
ਹਾਂਜੀ।
ਚਾਹ ਪਾਈ ਅਸੀਂ ਮਾੜੇ ਉੱਠੀ।
ਭਰਾ ਮੇਰਾ ਲੱਕ ਜਿਹਾ ਦੁਖਦਾ।
ਉੱਠੀ ਲੈ।
ਭਰਾਵਾ ਸਵੇਰ ਦੇ ਕੜੀ ਚੌਲ ਬਣਾਉਣ ਲੱਗੇ ਆ ਲੱਕ ਜਿਹਾ।
ਸਵੇਰ ਦੇ ਕੜੀ ਚੌਲ ਲੱਗੇ ਆ?
ਹੋਰ ਕੀ, ਬਾਰਾਂ ਵਜੇ ਲੱਗੇ ਆ ਕੜੀ ਚੌਲ।
ਬਾਰਾਂ ਵਜੇ ਦੇ?
ਹੋਰ ਕੀ।
ਹਾਂ।
ਛੇ ਵਜੇ ਮੁੱਕੇ।
ਅੱਜ ਸੀਗਾ ਕੜੀ ਚੌਲ ਦਾ ਲੰਗਰ, ਹੁਣ ਸਮਾਪਤੀ ਕਰ ਦਿੱਤੀ ਆ।
ਉਹ
ਚਾਚਾ, ਉੱਥੇ ਕਰੋੜੀ ਪਈ ਆ, ਬਹੁਤ ਕਰੋੜੀ ਪਈ ਆ ਉਹਦੇ ਵਿੱਚ।
ਉਹ ਚੌਲ ਵੀ ਮੁੱਕ ਗਏ ਕਰੀਏ।
ਪਾ ਪਾ ਦੇ ਸਾਰੇ।
ਸਾਰੇ ਕਿੱਥੇ ਖਾਣੇ ਉਹਨੇ?
ਖਾ ਲਾ ਨੇ, ਲਿਫਾਫੇ 'ਚ ਪਾ ਦੇ। ਲਿਫਾਫੇ 'ਚ ਪਾ ਦੇ।
ਦੋ ਤਿੰਨ ਦੇ ਦੇ ਤੂੜੀ ਵਾਲੀ ਆ।
ਸਿੱਗੀ, ਰਹਿਣ ਦੇ ਹਲੇ ਖੁੱਲਾ, ਰਹਿਣ ਦੇ ਹਲੇ ਖੁੱਲਾ, ਮੱਥਾ ਟੇਕਣ ਆਉਣਾ ਲੋਕਾਂ ਨੇ। ਰਹਿਣ ਦੇ ਖੁੱਲਾ ਹਲੇ, ਸੋਨੂ ਹੁਣਾਂ ਨੇ ਜਾਣਾ ਹਲੇ ਅੰਦਰ, ਸੋਨੂ ਹੁਣਾਂ ਨੇ।
ਖੋਲ ਦੇ, ਖੋਲ ਦੇ, ਹਾਂ।
ਖੋਲ ਦੇ, ਖੋਲ ਦੇ, ਹਾਂ।
ਬੂਟ ਪਾ ਕੇ ਅੰਦਰ ਜਾਣ ਡਿਆ।
ਨਹੀਂ ਨਹੀਂ, ਖੋਲੇ ਆ ਉਹਨੇ ਮਾਮਾ, ਖੋਲੇ ਆ।
ਚੱਕੇ ਉਹਦੇ।
ਲੋ ਜੀ ਦੋਸਤੋ, ਆਪਾਂ ਹੁਣ ਚੱਲੇ ਮੱਥਾ ਟੇਕ ਕੇ ਘਰ ਨੂੰ, ਤੇ ਅੱਗੇ ਦਾ ਬਲੌਗ ਜ਼ਿਆਦਾ ਹਨੇਰੇ 'ਚ ਬਣਨਾ ਨਹੀਂ ਹੈਗਾ, ਤੇ ਇੱਥੇ ਬਾਬੇ ਦੀ ਦਰਬਾਰ ਤੱਕ ਬਣਾ ਲੈਂਦੇ ਆ। ਲੋ ਜੀ, ਚੈੱਕ ਕਰੋ, ਦੇਖੋ ਸਾਡੇ ਪਿੰਡ ਦਰਬਾਰ ਤੇ ਲਾਈਟਾਂ ਵੀ ਬਹੁਤ ਤਸੱਲੀ ਵਕਤ ਨਾਲ ਕੰਮ ਕੀਤਾ ਹੈ ਐਨ ਬਹੁਤ ਵਧੀਆ, ਜਾਣੀ ਕਿ ਹਨੇਰਾ ਨਹੀਂ ਹੈਗਾ ਕਿਸੇ ਪਾਸੇ। ਰੋਡ ਤੇ ਜਾਂਦਿਆਂ ਨੂੰ ਹੀ ਆ, ਉਹ ਅੱਗੇ ਫੇਰ ਘਰ ਆ ਜਾਂਦਾ ਆ, ਉੱਥੋਂ ਫੇਰ ਲਾਈਟ ਅੱਗੇ ਜਗਦੀ ਆ। ਦੇਖੋ ਜੀ, ਇਹ ਹੈਗਾ ਸਾਡੇ ਪਿੰਡ ਦਾ ਦਰਬਾਰ, ਚੈੱਕ ਕਰੋ। ਇਹ ਹੈਗਾ ਐਂਟਰੀ ਕਰਦਿਆਂ ਨੂੰ। ਲੋ ਜੀ, ਜੈ ਬਾਬੇ ਦੀ। ਮੱਥਾ ਟੇਕ ਲਿਆ ਆਪਾਂ ਹੁਣ। ਹਟਿਆ ਪੂਰੀ ਐਨ ਹੱਥ ਹੁੱਥ ਏਦਾਂ ਦੀਦਾ ਉੱਦਾਂ ਤਾਂ ਬਾਬਾ ਦੇਖ, ਲਾਗੇ ਕੋਲ ਹੋਵੇ ਨਾ ਬੰਦਾ ਖੜਾ ਏਦਾਂ ਦੀਦਾ ਉੱਦਾਂ, ਜ਼ਿਆਦਾ ਦੂਰ ਤੱਕ ਨਹੀਂ ਕੈਮਰਾ ਬੰਦ ਕਰਦਾ ਹਨਾ।
ਭੈਣ ਨੂੰ
ਇੱਥੇ ਦੀ ਲਾਈਟ ਇੱਕ ਸੀਗੀ ਯਾਰ, ਇਹ ਬੰਦ ਹੋ ਗਈ ਆ ਮੇਰੇ ਹਿਸਾਬ ਨਾਲ। ਇੱਥੇ ਵੀ ਲਾਈਟ ਸੀਗੀ ਪਹਿਲਾਂ।
ਉਹਨਾਂ ਜਿਹੜਾ ਮੋਰੇ ਉਹਨਾਂ ਲਾਈਟਾਂ ਵੀ ਨਹੀਂ ਹੈਗੀਆਂ।
ਨਾ, ਉਹਦੀਆਂ ਵੀ ਲਾਈਟਾਂ ਚੱਲਦੀਆਂ। ਲੈ ਇਹ ਟਰਾਲੀ ਟਰੈਕਟਰ ਆ ਹੁੰਦੇ ਆ, ਉਹਦੀਆਂ ਵੀ ਨੀ ਲਾਈਟਾਂ ਹੈਗੀਆਂ। ਹਨੇਰੇ 'ਚ ਹੀ ਤੁਰਿਆ ਆ।
ਹਨੇਰੇ ਜੀ ਭੈਣ ਚ ਤੁਰਿਆ ਦੇ ਲੈ ਹੈ ਓਏ।
ਸਹੀ ਆ ਮੈਂ।
ਹੈ।
ਸਹੀ ਆ।
ਦੇਖ ਲਓ ਜੀ ਦੁਨੀਆ, ਹਨੇਰੇ 'ਚ ਹੀ ਤੁਰਿਆ ਹੈ ਟਰਾਲੀ ਟਰੈਕਟਰ ਲੈ ਕੇ ਹੈ।